ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Vlog ਬਹੁਤ ਇੰਪੋਰਟੈਂਟ ਹੈ ਅੱਜ ਦਾ, ਕਿਉਂਕਿ ਗੱਲ ਕਰਨੀ ਹੈ Asylum Refugee ਕੇਸਸ ਬਾਰੇ। ਤੁਸੀਂ ਸਲੱਗ ਵੀ ਦੇਖਿਆ ਜਾਂ ਤੁਸੀਂ ਕਹਿ ਸਕਦੇ ਹੋ ਕਿ ਥੰਬਨੇਲ ਵੀ ਦੇਖਿਆ, ਉਹ 'ਚ ਵੀ ਮੈਂ ਤੁਹਾਨੂੰ ਐਕਸਪਲੇਨ ਕੀਤਾ ਜਾਂ ਕਹਿ ਸਕਦੇ ਹੋ ਕਿ ਲਿਖਿਆ ਹੋਇਆ ਹੈ ਕਿ Refugee To Refusal. ਇਹਦਾ ਮਤਲਬ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। Refugee ਨੂੰ ਲੈ ਕੇ ਜਾਂ Canada ਦੇ ਵਿੱਚ Asylum ਨੂੰ ਲੈ ਕੇ ਇੱਕ ਬਹੁਤ ਇੰਪੋਰਟੈਂਟ ਅਪਡੇਟ ਸਾਹਮਣੇ ਆ ਰਹੀ ਹੈ। Canada ਰਿਫਾਰਮ ਕਰਨ ਜਾ ਰਿਹਾ, ਯਾਨੀ ਸੁਧਾਰ ਕਰਨ ਜਾ ਰਿਹਾ ਹੈ ਆਪਣੇ ਜਾਂ ਬਦਲਾਅ ਕਰਨ ਜਾ ਰਿਹਾ ਹੈ ਆਪਣੇ Refugee Immigration plan ਦੇ ਵਿੱਚ, ਕਿਉਂਕਿ ਉਸ ਪਲਾਨ ਦੇ ਵਿੱਚ ਇੰਨੇ ਲੂਪ ਹੋਲ ਹੈ ਜਿਸ ਦਾ ਫਾਇਦਾ ਚੱਕ ਕੇ ਲੋਕ ਸ਼ਾਰਟਕਟ ਲੈਣ ਦੇ ਚੱਕਰ ਦੇ ਵਿੱਚ ਕੋਈ ਵੀ Refugee ਫਾਈਲ ਕਰ ਦਿੰਦਾ ਹੈ। ਸੋ ਹਰ ਇੱਕ ਉਹਦੇ ਲਈ ਐਲੀਜੀਬਲ ਨਾ ਹੋ ਜਾਵੇ, ਕੋਈ ਵੀ ਅਪਲਾਈ ਨਾ ਕਰ ਸਕੇ, ਇਸ ਸਭ ਨੂੰ ਲੈ ਕੇ ਤੇ ਜਿਨ੍ਹਾਂ ਨੇ Refugee ਫਾਈਲ ਕੀਤੀ ਹੈ ਕਿ ਉਹ ਡਾਇਰੈਕਟ Refusal ਵਾਲੇ ਪਾਸੇ ਜਾਣਗੇ, ਇਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਅਸੀਂ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Refugee To Refusal, ਪਹਿਲਾਂ ਤਾਂ ਇਸ ਵਰਡ ਨੂੰ ਤੁਹਾਨੂੰ ਸਮਝਾ ਦਿੰਦਾ ਹਾਂ। ਦਰਅਸਲ Canada ਦੇ ਵਿੱਚ ਜਿਹੜਾ Refugee ਕਲੇਮ ਹੈ ਉਹਦਾ ਅੰਕੜਾ ਦਿਨ ਬਾ ਦਿਨ ਵੱਧਦਾ ਜਾ ਰਿਹਾ ਹੈ। ਉਹਦੇ ਵਿੱਚ ਨਾ ਸਿਰਫ ਜਿਹੜੇ Canada ਦੇ ਵਿੱਚ ਵਾਕਈ ਪ੍ਰੋਟੈਕਸ਼ਨ ਦੀ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਪ੍ਰੋਟੈਕਸ਼ਨ ਹੇਠ Refugee ਵਾਸਤੇ ਉਕਸਾਇਆ ਜਾ ਰਿਹਾ ਹੈ, ਸਗੋਂ ਜਿਹੜੇ ਵਿਜ਼ਟਰ Tourist Visa ਤੇ ਗਏ ਜਾਂ ਇੰਟਰਨੈਸ਼ਨਲ ਸਟੂਡੈਂਟ ਜਾਂ ਉੱਥੇ ਵਰਕਰ ਜਿਹੜੇ ਨੇ, ਉਹ ਵੀ ਇਸ ਪਾਸੇ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮੂਵ ਹੋਏ ਨੇ। ਦਰਅਸਲ Refugee ਪ੍ਰੋਟੈਕਸ਼ਨ ਨੂੰ ਲੈ ਕੇ ਖਾਸ ਕਰਕੇ Canada ਦੇ ਵਿੱਚ ਬੜਾ ਸੌਫਟ ਰੂਲ ਰਿਹਾ ਹੈ ਤੇ ਇਹਦੇ ਜੇਕਰ ਬੈਕਲੌਗ ਦੀ ਗੱਲ ਕਰੀਏ ਤੇ ਇੱਕ ਔਨ ਐਵਰੇਜ ਬੈਕਲੌਗ ਜੇਕਰ ਸਟੈਟਿਸਟਿਕਸ Canada ਦੀ ਰਿਪੋਰਟ ਦੇ ਹਿਸਾਬ ਨਾਲ ਜਾਈਏ ਤਾਂ 44 ਮੰਥ ਦਾ, ਯਾਨੀ ਤਕਰੀਬਨ 4 4.5 ਸਾਲ ਲੱਗ ਜਾਣਗੇ ਜੇਕਰ ਤੁਸੀਂ Canada ਦੇ ਵਿੱਚ Refugee ਕਲੇਮ ਹਾਸਲ ਕਰਨਾ ਹੈ। ਯਾਨੀ ਕਿ 4 ਸਾਲ ਵਾਸਤੇ ਤੇ ਤੁਸੀਂ ਫ੍ਰੀ ਹੋ ਗਏ ਕਿ ਭਈ ਤੁਸੀਂ Canada ਗਏ, ਆਪਣਾ ਕੰਮ ਕਰੋ, ਤੁਹਾਨੂੰ ਨਾ ਸਿਰਫ ਅਰਨਿੰਗ ਹੁੰਦੀ ਹੈ ਸਗੋਂ ਗਵਰਨਮੈਂਟ ਵਾਧੂ ਦੀਆਂ ਸਹੂਲਤਾਂ ਜਿਹੜੀਆਂ ਨੇ ਉਹ ਵੀ ਪ੍ਰੋਵਾਈਡ ਕਰਦੀ ਹੈ ਤੇ 4 4.5 ਸਾਲ ਤੁਸੀਂ ਪ੍ਰੋਟੈਕਟ ਰਹਿੰਦੇ ਹੋ ਉਸ ਕੰਟਰੀ ਦੇ ਵਿੱਚ ਤੇ ਆਰਾਮ ਦੇ ਨਾਲ ਉੱਥੇ ਸਰਵਾਈਵ ਕਰ ਸਕਦੇ ਹੋ। ਉਸ ਤੋਂ ਇਲਾਵਾ ਸਭ ਤੋਂ ਵੱਡਾ ਇਹਦਾ ਲੂਪ ਹੋਲ ਕੀ ਹੈ ਇਸ ਸਿਸਟਮ ਦਾ ਕਿ ਕੋਈ ਵੀ ਜਾ ਕੇ ਅਪਲਾਈ ਕਰ ਦਿੰਦਾ ਹੈ, ਕੋਈ ਕਿਸੇ ਵੀ ਸਟੇਟਸ ਤੇ ਹੋਵੇ, ਉਹ ਸਹਿਜ ਨਾਲ ਇਹ ਗੱਲ ਕਹਿੰਦਾ ਜੀ ਮੈਨੂੰ ਖਤਰਾ ਹੈ ਜਾਂ ਮੇਰੀ ਜਾਨ ਨੂੰ ਖਤਰਾ ਹੈ ਜਾਂ ਮੇਰੇ ਪਰਿਵਾਰ ਨੂੰ ਖਤਰਾ ਹੈ ਜਾਂ ਫਿਰ ਕੋਈ ਨਾ ਕੋਈ ਅਜਿਹੀ ਸਟੋਰੀ ਬਣਾ ਕੇ ਤੇ ਫਾਈਲ ਕਰ ਦਿੰਦਾ Asylum. ਹੁਣ Asylum ਨੂੰ ਲੈ ਕੇ ਇੰਟਰਨੈਸ਼ਨਲ ਸਟੂਡੈਂਟ ਵੀ ਉਸ ਹੋੜ ਦੇ ਵਿੱਚ ਆ ਗਏ, ਤਾਂ ਸਰਕਾਰ ਨੂੰ ਲੱਗਾ ਕਿ ਭਈ ਇਹਦਾ ਕੋਈ ਨਾ ਕੋਈ ਹੱਲ ਜਾਂ ਨਿਵਾਰਨ ਕਰਨਾ ਚਾਹੀਦਾ ਹੈ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਅੰਕੜੇ ਦੱਸ ਦਿੰਦੇ ਤੇ ਸਰਕਾਰ ਕਰਨ ਕੀ ਜਾ ਰਹੀ ਹੈ, ਉਸ ਬਾਰੇ ਵੀ ਡਿਸਕਸ਼ਨ ਕਰਾਂਗੇ। ਬੜਾ ਕਲੀਅਰ ਜਿਹੜਾ ਉਹ Immigration ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਸੁਨੇਹਾ ਆਇਆ ਹੈ। ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਕਿ ਇਹਦੇ ਵਿੱਚ ਰਿਫਾਰਮ ਕਰਨ ਦੀ ਲੋੜ ਹੈ ਤੇ ਕਿਹੜੇ-ਕਿਹੜੇ ਕਰਨ ਦੀ ਲੋੜ, ਉਹ ਵੀ ਤੁਹਾਨੂੰ ਦੱਸ ਦਿੰਦਾ। 2.5 ਲੱਖ ਤੋਂ ਜ਼ਿਆਦਾ ਦਾ ਬੈਕਲੌਗ ਆ, ਐਪਲੀਕੇਸ਼ਨਸ ਪੈਂਡਿੰਗ ਨੇ। ਸਤੰਬਰ 2024 ਤੱਕ ਦਾ ਇਹ ਅੰਕੜਾ ਹੈ। ਸਟੈਟਿਸਟਿਕਸ Canada ਦੀ ਇੱਕ ਰਿਪੋਰਟ ਦੇ ਵਿੱਚ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਹੁਣ ਤੱਕ ਇਹ ਅੰਕੜਾ ਜਿਹੜਾ ਉਹ 2,60,000 ਵੀ ਪਹੁੰਚ ਗਿਆ ਹੈ, CTV news ਦੇ ਵੱਲੋਂ ਰਿਪੋਰਟ ਕੀਤੀ ਗਈ ਇੱਕ ਖਬਰ ਦੇ ਵਿੱਚ। ਉਸ ਤੋਂ ਬਾਅਦ ਔਨ ਐਵਰੇਜ ਪ੍ਰੋਸੈਸਿੰਗ ਟਾਈਮ 44 week, ਯਾਨੀ ਆਲਮੋਸਟ 4 ਸਾਲ ਦਾ ਹੈ। ਤੇ ਜੇਕਰ ਜਨਵਰੀ ਤੋਂ ਲੈ ਕੇ ਸਤੰਬਰ ਤੱਕ ਦੀ ਗੱਲ ਕਰ ਲਈਏ, ਇਸ ਸਾਲ ਜਿਹੜਾ ਚੱਲ ਰਿਹਾ 2024, ਤਾਂ 48,000 ਕਲੇਮ ਜਿਹੜੇ ਉਹ ਪ੍ਰੋਸੀਡ ਹੋਏ ਨੇ, ਉਹ ਪ੍ਰੋਸੈਸ ਹੋਏ ਨੇ। ਹੁਣ ਜਿਹੜੇ 48,000 ਕਲੇਮ ਪ੍ਰੋਸੈਸ ਹੋਏ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ ਹੈ। ਤੇ ਇਹਦੇ ਵਿੱਚ Immigration ਮਿਨਿਸਟਰ ਮਾਰਕ ਮਿਲਰ ਦਾ ਇੱਕ ਬੜਾ ਜ਼ਬਰਦਸਤ ਬਿਆਨ ਇਹ ਸੀਗਾ ਕਿ ਇਹਦੇ ਵਾਸਤੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਖਾਸ ਕਰਕੇ ਇੱਧਰਲੇ ਪਾਸੇ ਉਹਨਾਂ ਦਾ ਰੁਝਾਨ ਵਧਿਆ ਹੈ, ਉਹਦੇ ਵਾਸਤੇ ਉਹਨਾਂ ਨੇ ਜ਼ਿੰਮੇਵਾਰ ਜਿਹੜੇ ਇੰਸਟੀਚਿਊਸ਼ਨ ਨੇ Canada ਦੇ, ਕਾਲਜ ਸਕੂਲ ਨੇ ਜਿੱਥੇ ਉਹ ਪੜ੍ਹਦੇ ਨੇ ਬੱਚੇ, ਉਹਨਾਂ ਨੂੰ ਤੇ ਨਾਲ ਦੀ ਨਾਲ ਹੀ ਉਹਨਾਂ ਕੰਸਲਟੈਂਟਸ ਨੂੰ ਕਿਹਾ ਹੈ, ਉਹਨਾਂ ਸਲਾਹਕਾਰਾਂ ਨੂੰ ਕਿਹਾ, ਵੀਜ਼ਾ ਸਲਾਹਕਾਰਾਂ ਨੂੰ ਜਿਹੜੇ ਮਾਨਤਾ ਪ੍ਰਾਪਤ ਨੇ Canada ਦੇ ਵਿੱਚ, RCIC type ਨੇ, ਰੈਗੂਲੇਟਡ consultant ਨੇ ਜਿਹੜੇ, ਉਹਨਾਂ ਨੂੰ ਦੋਸ਼ੀ ਕਿਹਾ। ਉਹਨਾਂ ਨੇ ਕਿਹਾ ਕਿ ਗਲਤ ਗਾਈਡ ਕਰ ਰਹੇ ਨੇ ਬੱਚਿਆਂ ਨੂੰ, ਗਲਤ ਵਾਲੇ ਪਾਸੇ ਤੋਰ ਰਹੇ ਨੇ ਤੇ ਜਿਹੜਾ Asylum ਉਹਦਾ ਗਲਤ ਫਾਇਦਾ ਚੱਕਿਆ ਜਾ ਰਿਹਾ, ਜਿਹੜਾ ਇਹ ਸਿਸਟਮ ਹੈ ਉਹਦਾ ਗਲਤ ਫਾਇਦਾ ਚੱਕਿਆ ਜਾ ਰਿਹਾ ਤੇ ਗਲਤ ਗਾਈਡ ਕੀਤਾ ਜਾ ਰਿਹਾ। ਇਵਨ ਕਿ ਮਾਰਕ ਮਿਲਰ ਦੇ ਵੱਲੋਂ ਇੱਕ ਲੈਟਰ ਵੀ ਲਿਖਿਆ ਗਿਆ, ਉਹਦੇ ਉੱਤੇ ਵੀਡੀਓ ਮੇਰੀ ਜਾ ਕੇ ਤੁਸੀਂ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਦੇ ਦਾਂਗਾ, ਜਾ ਕੇ ਦੇਖ ਲਿਓ। ਮਾਰਕ ਮਿਲਰ ਨੇ ਇੱਕ ਚਿੱਠੀ ਵੀ ਲਿਖੀ ਸੀਗੀ ਉਸ ਚੀਜ਼ ਨੂੰ ਲੈ ਕੇ ਕਾਲਜਸ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਹੁਣ ਗਵਰਨਮੈਂਟ ਲੈਣ ਜਾ ਰਹੀ ਉਹਦੇ ਵਿੱਚ ਕਿ ਰਿਡਿਊਸ ਪ੍ਰੋਸੈਸਿੰਗ ਟਾਈਮ, ਕਿ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਹਨੂੰ ਹੁਣ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਯਾਨੀ ਕਿ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਹਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਹੜਾ ਕਿ 44 ਮੰਥ ਦਾ ਹੈ ਉਹਨੂੰ ਹੁਣ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਕਿ ਫਾਸਟ ਟਰੈਕ ਰਾਹੀਂ ਇਹਦਾ ਨਿਬੇੜਾ ਕੀਤਾ ਜਾਵੇ, ਜਲਦੀ ਤੋਂ ਜਲਦੀ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਡਨ ਹੋ ਜਾ ਕਰਨ। Immigration ਟ੍ਰਿਬਿਊਨਲ ਬਣਾਇਆ ਜਾ ਸਕਦਾ ਹੈ, ਇੰਪਰੂਵ ਕੇਸ ਮੈਨੇਜਮੈਂਟ ਸਿਸਟਮ ਨੂੰ ਤਗੜਾ ਕੀਤਾ ਜਾਵੇਗਾ ਇਨਸ਼ੋਰ ਕਰਨ ਵਾਸਤੇ ਕਿ ਜੈਨੂਅਨ Refugee ਜਿਹੜੇ ਨੇ ਉਹਨਾਂ ਨੂੰ ਹੀ ਪ੍ਰੋਟੈਕਸ਼ਨ ਮਿਲ ਸਕੇ, ਉਹਨਾਂ ਨੂੰ ਹੀ ਸਪੋਰਟ ਮਿਲ ਸਕੇ। ਤਿੰਨ ਚੇਂਜਸ। ਪਹਿਲਾ, ਪ੍ਰੋਸੈਸਿੰਗ ਟਾਈਮ ਰਿਡਿਊਸ ਕੀਤਾ ਜਾਵੇਗਾ। ਦੂਜਾ, Immigration ਟ੍ਰਿਬਿਊਨਲ ਬਣਾਇਆ ਜਾਵੇਗਾ। ਤੀਜਾ, ਕੇਸ ਮੈਨੇਜਮੈਂਟ ਸਿਸਟਮ ਨੂੰ ਇੰਪਰੂਵ ਕੀਤਾ ਜਾਵੇਗਾ, ਇਨਸ਼ੋਰ ਕੀਤਾ ਜਾਵੇਗਾ ਕਿ ਜਿਹੜੇ ਜੈਨੂਅਨ ਪ੍ਰੋਟੈਕਸ਼ਨ ਦੀ ਲੋੜ ਹੈ, ਜੈਨੂਅਨ ਐਪਲੀਕੈਂਟ ਨੇ, ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਜਾਵੇ, ਸਾਰੇ ਨਾ ਅਪਲਾਈ ਕਰ ਸਕਣ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ। ਹੁਣ ਇਹਦੇ ਵਿੱਚ ਇੱਕ ਗੱਲ ਹੋਰ ਹੈ, ਮਿਨਿਸਟਰ ਮਾਰਕ ਮਿਲਰ ਨੇ ਇੱਕ ਹੋਰ ਦਾਅਵਾ ਕੀਤਾ ਕਿ ਜਿਹੜਾ ਸਿਸਟਮ ਹੈ, ਜਦੋਂ ਉਹਨੂੰ ਫਾਸਟ ਟਰੈਕ ਤੇ ਲਿਆਂਦਾ ਜਾਵੇਗਾ ਤੇ ਬਹੁਤ ਸਪੀਡਲੀ ਜਿਹੜਾ ਹੈ ਉਹ Refugee ਦੇ ਮਾਮਲੇ ਦੇ ਵਿੱਚ Refusal ਵੀ ਆਉਣਗੇ। ਯਾਨੀ ਕਿ ਬਹੁਤ ਸਪੀਡ ਦੇ ਨਾਲ ਜਦੋਂ ਆਪਾਂ ਇਸ ਪ੍ਰੋਸੈਸ ਨੂੰ ਸਪੀਡਲੀ ਕਰਾਂਗੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ Asylum ਸੀਕਰਸ ਨੇ ਉਹਨਾਂ ਦਾ ਵੀਜ਼ਾ ਰਿਜੈਕਟ ਹੋਵੇਗਾ, ਉਹਨਾਂ ਦਾ Asylum ਰਿਜੈਕਟ ਹੋਵੇਗਾ। ਇਵਨ ਕਿ ਇੱਕ ਸਟੱਡੀ ਦੇ ਵਿੱਚ ਵੀ ਦਾਅਵਾ ਕੀਤਾ ਗਿਆ ਹੈ ਕਿ ਜੇਕਰ ਫਾਸਟ ਟਰੈਕ ਕੀਤਾ ਜਾਂਦਾ ਤੇ ਇਹ ਵੀ ਗੱਲ ਹੋ ਸਕਦੀ ਹੈ ਕਿ ਜੇਕਰ ਤੁਸੀਂ ਸਿਸਟਮ ਨੂੰ ਫਾਸਟ ਟਰੈਕ ਕਰਦੇ ਹੋ ਤਾਂ ਜਿਹੜੇ ਜੈਨੂਅਨ, ਜਿਨ੍ਹਾਂ ਨੂੰ ਪ੍ਰੋਟੈਕਸ਼ਨ ਦੀ ਲੋੜ ਹੈ, ਉਹਨਾਂ ਦੀ ਜਗ੍ਹਾ ਦੇ ਉੱਤੇ ਮਨ ਘੜੰਤ ਸਟੋਰੀ ਵਾਲੇ ਕਈ ਵਾਰੀ ਜ਼ਿਆਦਾ ਬੈਨੀਫਿਟ ਲੈ ਜਾਣਗੇ ਤੇ ਜਿਹੜੇ ਵਾਕਈ ਜਿਨ੍ਹਾਂ ਨੂੰ ਲੋੜ ਹੈ ਉਹ ਕਈ ਵਾਰੀ ਪਿੱਛੇ ਵੀ ਰਹਿ ਸਕਦੇ ਆ, ਕਿਉਂਕਿ ਜੋ ਜਲਦਬਾਜ਼ੀ 'ਚ ਫੈਸਲਾ ਲਿਆ ਜਾਵੇਗਾ ਉਹ 'ਚ ਚੰਗੇ ਤੇ ਮਾੜੇ ਦੋਵੇਂ ਤਰੀਕੇ ਦੇ ਫੈਸਲੇ ਹੋ ਸਕਦੇ ਆ। ਉਹ ਵੀ ਇੱਕ ਇੰਸਟੀਚਿਊਸ਼ਨ ਦੀ ਰਿਪੋਰਟ ਕੈਨੇਡਾ ਤੋਂ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ। ਸੋ ਮੈਨੂੰ ਲੱਗਾ ਕਿ ਰਿਸਰਚ ਕਰਕੇ ਇਹਦੇ ਉੱਤੇ ਵੀਡੀਓ ਬਣਾਈ ਜਾਵੇ ਤਾਂ ਕਿ ਤੁਹਾਨੂੰ ਸਾਰੀ ਗੱਲਾਂ ਕਲੀਅਰ ਹੋਣ। ਯਾਨੀ ਕਿ ਇਹਦੇ ਵਿੱਚ ਦੋ ਮਤ ਨੇ। ਪਹਿਲਾ ਮਤ ਇਹ ਹੈ ਕਿ Refugee ਨੂੰ Refusal ਵਾਲੇ ਪਾਸੇ ਨੂੰ ਤੋਰਨਾ, ਫਾਸਟ ਟਰੈਕ ਕੀਤਾ ਜਾਵੇਗਾ ਤਾਂ ਸਪੀਡਲੀ ਹੋਊਗਾ ਇਹ ਚੀਜ਼, ਯਾਨੀ ਕਿ ਇਹ ਨੰਬਰ ਘਟਾਉਣਾ 2,60,000 ਵਾਲਾ। ਦੂਜੀ ਗੱਲ, ਪ੍ਰੋਸੈਸਿੰਗ ਟਾਈਮ ਇਨਕਰੀਜ਼ ਕਰਨਾ, ਯਾਨੀ ਕਿ ਜਿਹੜਾ 44 ਮੰਥ ਦਾ ਟਾਈਮ ਹੈ ਉਹਨੂੰ ਘੱਟ ਲੈ ਕੇ ਆਉਣਾ, ਸਟੈਂਡਰਡ ਟਾਈਮ ਪੀਰੀਅਡ ਦੇ ਵਿੱਚ ਲੈ ਕੇ ਆਉਣਾ ਤਾਂ ਕਿ ਜਲਦੀ ਤੋਂ ਜਲਦੀ ਇਹਨਾਂ ਕੇਸਿਸ ਦਾ ਨਿਪਟਾਰਾ ਹੋ ਸਕੇ। ਦੂਜਾ। ਤੀਜਾ, ਜਿਹੜਾ ਇਹ ਕੇਸ ਮੈਨੇਜਮੈਂਟ ਸਿਸਟਮ ਹੈ ਇਹਨੂੰ ਸਟਰੋਂਗ ਕਰਨਾ, ਇਨਸ਼ੋਰ ਕਰਨਾ ਕਿ ਜਿਹੜੇ ਵਾਕਈ ਜੈਨੂਅਨ ਨੇ ਉਹਨਾਂ ਨੂੰ ਹੀ ਪ੍ਰੋਟੈਕਸ਼ਨ ਮਿਲੇ, ਸਾਰਿਆਂ ਨੂੰ ਨਾ ਹੋ ਪਾਵੇ। ਇਹ ਆਪਣੇ ਆਪ ਦੇ ਵਿੱਚ ਵੱਡੀਆਂ ਇੰਪਲੀਮੈਂਟ ਨੇ ਤੇ Immigration ਟ੍ਰਿਬਿਊਨਲ ਵੀ ਬਣਾਇਆ ਜਾਵੇਗਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਗੱਲ ਕੀਤੀ ਗਈ। ਤੇ ਨਾਲ ਦੀ ਨਾਲ ਹੀ ਇੱਕ ਇੰਸਟੀਚਿਊਸ਼ਨ ਨੇ ਇਹਦੇ ਅਗੇਂਸਟ ਜਾ ਕੇ ਸਰਵੇ ਦੇ ਵਿੱਚ ਇਹ ਵੀ ਗੱਲ ਕੀਤੀ ਹੈ ਕਿ ਭਈ ਜੇਕਰ ਤੁਸੀਂ ਇਹਨੂੰ ਫਾਸਟ ਟਰੈਕ ਤੇ ਲੈ ਕੇ ਆਓਗੇ ਤਾਂ ਇਹਦੇ ਜਿਹੜੇ ਲੂਪ ਹੋਲ ਹੈ ਉਹਦਾ ਫਾਇਦਾ ਚੱਕ ਕੇ ਕਈ ਜਿਨ੍ਹਾਂ ਨੂੰ ਨਹੀਂ ਵੀ ਚਾਹੀਦੀ ਪ੍ਰੋਟੈਕਸ਼ਨ ਉਹ ਵੀ ਇਸ ਦਾਇਰੇ ਦੇ ਵਿੱਚ ਆ ਕੇ ਸ਼ਾਰਟਕਟ ਲੈ ਜਾਣਗੇ, ਜਿਸ ਦੇ ਡਰ ਤੋਂ ਤੁਸੀਂ ਇਹ ਜਿਹੜਾ ਸਿਸਟਮ ਹੈ ਉਹਨੂੰ ਹੋਰ ਸਟਰੋਂਗ ਕਰ ਰਹੇ ਹੋ। ਪਰ ਫਾਈਨਲੀ ਇਹ ਜਦੋਂ ਹੋਂਦ ਵਿੱਚ ਆਵੇਗਾ ਜਾਂ ਜਦੋਂ ਇਹਦੀ ਐਕਸਪਲੇਨੇਸ਼ਨ ਪ੍ਰੋਪਰ ਆਵੇਗੀ ਉਦੋਂ ਹੀ ਪਤਾ ਲੱਗੇਗਾ ਕਿ ਐਕਚੁਅਲ ਦੇ ਵਿੱਚ ਇਹ ਫੰਕਸ਼ਨਿੰਗ ਕਿਵੇਂ ਕਰਦਾ ਹੈ। ਪਰ ਹੁਣ ਤੱਕ ਦੀ ਰਿਸਰਚ ਦੇ ਹਿਸਾਬ ਦੇ ਨਾਲ ਆਹ ਕੁਝ ਚੱਲ ਰਿਹਾ ਹੈ Asylum ਨੂੰ ਲੈ ਕੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ, ਤੁਹਾਡੀ ਗੱਲ ਕਰਦੇ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਯਾਰਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ, thank you.